ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗਸ ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਹਰਿੰਦਰ ਗਿਆ ਹੋਇਆ ਦਵਾਈ ਲੈਣ। ਜਿਵੇਂ ਤੁਹਾਨੂੰ ਪਹਿਲਾਂ ਵਾਲੇ ਵਲੌਗ 'ਚ ਦੱਸਿਆ ਸੀ, ਉਹਦੀ ਤਬੀਅਤ ਥੋੜੀ ਠੀਕ ਨਹੀਂ ਗੀ ਤੇ ਆਪਣੇ ਘਰੇ ਆਏ ਛੋਟੇ ਛੋਟੇ ਮਹਿਮਾਨ ਖੇਡਣ। ਇੱਕ ਆ ਆਇਆ, ਇੱਕ ਆ ਆਇਆ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਉੱਚੀ ਬੁਲਾ, ਸਾਰਿਆਂ ਨੂੰ ਹੈਲੋ ਕਰ ਦੇ।
ਹੈਲੋ।
ਹੈਲੋ। ਇਹ ਸਾਡੇ ਘਰੇ ਦੋ ਮਹਿਮਾਨ ਆਏ ਆ ਖੇਡਣ। ਇਹ ਹਰਿੰਦਰ ਨਾਲ ਖੇਡਣ ਆਏ ਸੀ। ਹਰਿੰਦਰ ਘਰੇ ਨਹੀਂਗਾ, ਸੋ ਆ ਜਾਊਗਾ ਸ਼ਾਇਦ, ਉਹ ਵੀ ਦਵਾਈ ਲੈਣ ਗਿਆ ਵਿਆ। ਤੇ ਮਾਮਾ ਜੀ ਦੇ ਆ, ਮਾਮਾ ਜੀ ਦੀ ਪੋਤੀ ਆ, ਉਹ ਮਾਮਾ ਜੀ ਦਾ ਪੋਤਾ। ਇਹ ਮਾਮਾ ਜੀ ਦੇ ਨਾਲ ਆਏ ਆ ਖੇਡਣ। ਸੋ ਇਹਨਾਂ ਦੀ ਤੁਹਾਨੂੰ ਮੌਜ ਮਸਤੀ ਵਿਖਾਉਂਦੇ ਆ। ਬਾਕੀ ਉਧਰ ਹੁਣ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਆ, ਤੁਹਾਨੂੰ ਉਹ ਦਿਖਾਉਂਦੇ ਆ। ਘਰਾਂ ਦੇ ਕੰਮ ਤਾਂ ਹੀ ਚੱਲੀ ਜਾਂਦੇ ਆ। ਸੋ ਅੱਜ ਦੇਖੋ ਡਾਕਟਰ ਕੀ ਕਹਿੰਦਾ, ਹਰਿੰਦਰ ਦੀ ਦਵਾਈ ਲੈਣ ਗਏ ਵੇ ਆ, ਵੀ ਕਿੰਨੇ ਦਿਨਾਂ ਦੀ ਦਵਾਈ ਦਿੰਦਾ। ਵੈਸੇ ਪਹਿਲਾਂ ਵਾਲੀ ਦਵਾਈ ਨਾਲੋਂ ਕਾਫੀ ਫਰਕ ਸੀਗਾ ਹੁਣ। ਚਲੋ ਬੱਚਿਆਂ ਨੂੰ ਜਦੋਂ ਕੁਝ ਦੁਖਦਾ ਥੋੜੀ ਜਿਹੀ ਟੈਨਸ਼ਨ ਹੋ ਜਾਂਦੀ, ਕਾਫੀ ਦਿਨ ਹੋ ਗਏ ਟੈਨਸ਼ਨ 'ਚ ਹੀ ਲੰਘੇ ਆ। ਸੋ ਅੱਜ ਹੁਣ ਇਹ ਖੇਡਣ ਆਏ ਆ, ਆਪਦੀ ਮੌਜ ਮਸਤੀ ਕਰਨਗੇ। ਇਹ ਹਸਾਉਂਦੇ ਬਹੁਤ ਆ ਦੋਵੇਂ ਭੈਣ ਭਰਾ ਜਦੋਂ ਲੜਦੇ ਆ, ਘੁਲਦੇ ਆ। ਚਲੋ ਤੁਹਾਨੂੰ ਵੀ ਵਿਖਾਉਂਦੇ ਆ।
ਹਾਂਜੀ, ਅੱਜ ਤਾਂ ਸਾਡੇ ਨਾਲ ਉਹ ਗੱਲ ਬਣੀ, ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ। ਅੱਜ ਜਦੋਂ ਸਬਜ਼ੀ ਬਣਾਉਣ ਲੱਗੇ ਦੀਦੀ, ਉਦੋਂ ਦੇਖਿਆ ਵੀ ਜਿਹੜਾ ਤੇਲ ਆ ਉਹ ਖਤਮ ਹੋ ਗਿਆ। ਆਪਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਉਂਦੇ ਹਾਂ ਹਰੇਕ ਸਬਜ਼ੀ ਨੂੰ, ਅਤੇ ਤੇਲ ਖਤਮ ਹੋ ਗਿਆ ਸੀਗਾ। ਸੋ ਫਿਰ ਇਹ ਕੰਮ 'ਤੇ ਸੀਗੇ ਅਤੇ ਬਾਈ ਗਏ ਵੇ ਸੀ ਹਰਿੰਦਰ ਨੂੰ ਦਵਾਈ ਦਵਾਉਣ, ਅਤੇ ਆਪਾਂ ਮੰਗਵਾ ਨਹੀਂ ਸਕਦੇ ਸੀਗੇ। ਅਤੇ ਅੱਜ ਫਿਰ ਆਪਾਂ ਸਬਜ਼ੀ ਬਣਾਈ ਸੀ, ਤੋਰੀਆਂ ਦੀ ਬਣਾਉਣੀ ਸੀ, ਅਤੇ ਆਪਾਂ ਦੇਸੀ ਘਿਓ ਦਾ ਤੜਕਾ ਲਾ ਤਾ ਅੱਜ ਫਿਰ ਸਬਜ਼ੀ ਨੂੰ। ਦੇਸੀ ਘਿਓ ਦਾ ਤੜਕਾ ਲਾ ਕੇ ਅਤੇ ਦੀਦੀ ਨੇ ਜੀਰਾ ਵਗੈਰਾ ਪਾ ਲਿਆ ਅਤੇ ਹੁਣ ਜਿਹੜੇ ਪਿਆਜ਼ ਸੀਗੇ ਕੱਟੇ ਵੇ ਉਹ ਪਾ ਤੇ। ਸਬਜ਼ੀ ਸਾਡੇ ਮੰਮੀ ਕੱਟ ਦਿੰਦੇ ਹੁੰਦੇ ਸਾਰੀ ਸਾਰੀ ਸਬਜ਼ੀ ਸਾਡੇ ਮੰਮੀ ਚੀਰ ਦਿੰਦੇ ਆ ਅਤੇ ਬਣਾਉਂਦੇ ਦੀਦੀ ਆ। ਅਤੇ ਅੱਜ ਸਬਜ਼ੀ ਜ਼ਿਆਦਾ ਸਵਾਦ ਬਣੂਗੀ ਕਿਉਂਕਿ ਦੇਸੀ ਘਿਓ ਦਾ ਤੜਕਾ ਲੱਗਣ ਲੱਗਾ ਸਬਜ਼ੀ ਨੂੰ। ਅਤੇ ਇੱਧਰ ਜਿਹੜੇ ਆਪਣੇ ਛੋਟੇ ਛੋਟੇ ਮਹਿਮਾਨ ਆਏ ਸੀ, ਉਹਨਾਂ ਨੇ ਬਹੁਤ ਮਸਤੀ ਕੀਤੀ ਦੋਵਾਂ ਭੈਣ ਭਰਾਵਾਂ ਨੇ। ਚਲੋ ਜੇ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ। ਪਿਆਜ਼ ਦੀਦੀ ਨੇ ਚੰਗੀ ਤਰ੍ਹਾਂ ਭੁੰਨ ਲਏ ਆ ਅਤੇ ਇਸ ਤੋਂ ਬਾਅਦ ਆਪਾਂ ਨੋਰਮਲੀ ਮਸਾਲੇ ਸਬਜ਼ੀ 'ਚ ਪਾਉਂਦੇ ਹਾਂ, ਆਪਾਂ ਕਦੇ ਵੀ ਐਕਸਟਰਾ ਮਸਾਲੇ ਨਹੀਂ ਪਾਏ। ਹਲਦੀ, ਮਿਰਚ ਅਤੇ ਨਮਕ ਬਸ ਆਪਾਂ ਇਹੀ ਵਰਤਦੇ ਹਾਂ। ਤੋਰੀਆਂ ਦੀ ਸਬਜ਼ੀ ਬਣਾਵਾਂਗੇ ਅੱਜ ਅਤੇ ਦੇਖਦੇ ਹਾਂ ਅੱਜ ਸਬਜ਼ੀ ਦਾ ਸਵਾਦ ਕਿਹੋ ਜਿਹਾ ਆਉਂਦਾ। ਇੱਧਰ ਛੋਟੇ ਛੋਟੇ ਮਹਿਮਾਨਾਂ ਦੀ ਮਸਤੀ ਚੱਲ ਰਹੀ ਸੀ ਅਤੇ ਦੀਦੀ ਨੇ ਜਿਹੜੇ ਪਿਆਜ਼ ਉਹ ਚੰਗੀ ਤਰ੍ਹਾਂ ਭੁੰਨ ਲਏ ਅਤੇ ਹੁਣ ਬਸ ਇਹ 'ਚ ਮਸਾਲੇ ਐਡ ਕਰਨਗੇ। ਮਸਾਲੇ ਐਡ ਕਰਕੇ ਫਿਰ ਆਪਾਂ ਇਹਦੇ 'ਚ ਤੋਰੀਆਂ ਪਾ ਦੇਵਾਂਗੇ।
ਆ ਵੇ ਰਿਹਾ ਹਲ। ਆ ਕਿਵੇਂ ਹਲ ਪਾਈ ਦਾ ਵਿੱਚ? ਇਹ ਨਹੀਂ ਛੇੜਨਾ ਨਹੀਂ, ਛੇੜਨਾ ਨਹੀਂ, ਆਪਾਂ ਹਲ ਪਾਉਂਦੇ ਵਿੱਚ ਨਾ।
ਕਰਾਇਆ।
ਕਿੱਥੋਂ ਦੀ ਪਾਉਂਦੇ?
ਮਨਵਿੰਦਰ ਕਹਿੰਦਾ
ਹਾਂ, ਮੈਂ ਪਾਈ ਦਾ ਹਲ। ਆ ਕੀ ਹੋ ਗਿਆ? ਇਹਦਾ ਇੱਕ ਪਾਸਾ ਕਿੱਧਰ ਗਿਆ? ਤੋੜਤਾ, ਤੋੜਤਾ ਹਰਿੰਦਰ ਨੇ।
ਟੁੱਟਿਆ।
ਆਈ ਆਈ ਹਰਿੰਦਰ ਆਉਣ ਵਾਲੇ ਆ ਹੁਣ ਹੈ।
ਪਤਾ ਨਹੀਂ।
ਓਏ ਰੁਕ, ਇਹਨੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ। ਇਹਨੂੰ ਆਪਾਂ ਇੱਥੇ ਰੱਖ ਦਈਏ। ਓਏ ਨਾ, ਨਹੀਂ, ਨਾ ਚੱਕ ਯਾਰ, ਮੈਨੂੰ ਤੇਰੇ ਤੇ ਮਨਵਿੰਦਰ ਗੁੱਸਾ ਚੜਦਾ ਇੰਨੀ ਭਾਰੀ। ਮੈਨੇ
ਕਹਿੰਦਾ ਮਿੱਟੀ ਨਹੀਂ ਚਿੰਬਦਾ ਆਹ ਕਲਨ ਡੁੱਬਿਆ, ਹੱਥ ਝਾੜਦਾ ਓਏ।
ਟਰੈਕਟਰ ਕਿਵੇਂ ਚਲਾਏਗਾ? ਟਰੈਕਟਰ ਤਾਂ ਟੁੱਟਿਆ ਹੈ, ਉਹ ਤਾਂ ਟੁੱਟਿਆ, ਉਹ ਤਾਂ ਹਰਿੰਦਰ ਵੀਰੇ ਨੇ ਪਹਿਲਾਂ ਹੀ ਤੋੜ ਰੱਖਿਆ।
ਹੋਰ ਹੈ ਨਹੀਂ ਕਰਨਾ ਕਿਵੇਂ?
ਆਵੇ ਮੂਹਰੋਂ, ਇਹਨੂੰ ਚਲਾਏਗਾ ਕਿਵੇਂ?
ਹਾਂ, ਠੀਕ ਆ।
ਕਿਵੇਂ ਚਲਾਏਗਾ? ਟਰੈਕਟਰ ਚਲਾ ਕੇ ਤਾਂ ਵਿਖਾ ਦੇ, ਵਿਖਾ ਦੇ। ਚੱਲ, ਕਿਵੇਂ ਚਲਾਉਂਦਾ ਸੀ ਅੱਗੇ ਦੱਸੀ, ਫੁਰਰ ਕਰਕੇ ਚਲਾਈ।
ਸਾਡੇ ਕੋਲੇ ਪਿਆ ਟਰੈਕਟਰ
ਪਿਆ, ਠੀਕ ਹੈ, ਫਿਰ ਅਸੀਂ ਲੈ ਆਵਾਂਗੇ ਜਿੱਦਣ ਆਏ, ਠੀਕ ਆ।
ਆ ਗਿਆ,
ਚੱਲ ਇਹਨੂੰ ਚਲਾ ਕੇ ਤਾਂ ਵਿਖਾ, ਕਿਵੇਂ ਚਲਾਏਗਾ?
ਤੁਹਾਡੇ ਵਾਸਤੇ ਹੀ ਰੱਖਿਆ ਪਿਆ। ਉਹ ਯੈਲੋ ਆ, ਯੈਲੋ।
ਕਿਵੇਂ? ਯੈਲੋ ਆ, ਠੀਕ ਆ।
ਯੈਲੋ ਨਹੀਂ ਹੈਗਾ, ਬਲੂ ਆ।
ਬਲੂ ਆ।
ਹਾਂਜੀ, ਇੱਧਰ ਆਪਣੀ ਸਬਜ਼ੀ ਆ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਸੀ ਤੋਰੀਆਂ ਦੀ, ਅਤੇ ਆਪਾਂ ਹੁਣ ਇਹਦੇ 'ਚ ਦੁੱਧ ਪਾਉਂਦੇ ਹਾਂ। ਸੋ ਆਪਾਂ ਜਿਹੜਾ ਦੁੱਧ ਹੈ ਇਹਦੇ 'ਚੋਂ ਕੱਚਾ ਪਾਵਾਂਗੇ। ਵੈਸੇ ਜੇ ਆਪਾਂ ਉਬਾਲੇ ਵਾਲਾ ਦੁੱਧ ਪਾ ਲੈਂਦੇ ਹਾਂ ਨਾ, ਅਤੇ ਫਿਰ ਜਦੋਂ ਸਬਜ਼ੀ ਨੂੰ ਗਰਮ ਕਰਦੇ ਹਾਂ ਤਾਂ ਉਹ ਦੁੱਧ ਫਟ ਜਾਂਦਾ, ਇਸ ਲਈ ਆਪਾਂ ਇਹਦੇ 'ਚ ਕੱਚਾ ਦੁੱਧ ਹੀ ਪਾਉਂਦੇ ਹਾਂ। ਅਤੇ ਹੁਣ ਆਪਾਂ ਇਹਨੂੰ ਜਦੋਂ ਗਰਮ ਕਰ ਲਾਂਗੇ, ਫਿਰ ਇਹ ਦੁੱਧ ਫਟੂਗਾ ਨਹੀਂ ਆਪਣਾ।
ਹਰਿੰਦਰ ਲੱਗ ਗਿਆ ਚੀਜ਼ੀ।
ਹਰਿੰਦਰ ਆ ਗਿਆ ਦਵਾਈ ਲੈ ਕੇ, ਨਾਲ ਚੀਜੀ ਹੱਥ 'ਚ।
ਆ ਗਈ ਮੇਰੀ ਕੁੱਤੀ ਵੀ, ਸਾਡੀ ਵੀ ਬਣਾ ਲੈ। ਆ ਗਈ ਅੱਧੇ ਡਾਕਟਰ ਨੇ ਕੀਤਾ।
ਕੀ ਲੈ ਕੇ ਆਏ? ਥੱਕ ਗਿਆ? ਚੱਲ।
ਆਇਆ ਇਹ ਦੇ ਦੇ।
ਬਾਪੂ, ਮੋਟਰ, ਪੰਜ ਦਰਿਆ, ਮੇਲੇ, ਮੱਕੀ ਦੀ ਰੋਟੀ, ਗੱਭਰੂ, ਮੁਟਿਆਰ। ਕੀ ਆ ਇਹ? ਪੰਜਾਬ।
ਲੈ ਮੈਨੂੰ ਵੀ ਦਿਖਾ ਕੀ ਕੀ ਲਿਖਿਆ। ਨਹੀਂ, ਖਾ ਦੇ ਸਾਰਿਆਂ ਨੂੰ, ਖਾ ਦੇ ਇੱਥੇ ਖੜ ਕੇ, ਨਾਲੇ ਹੈਲੋ ਕਰ ਦੇ ਇੱਥੇ ਖੜ ਕੇ ਸਾਰਿਆਂ ਨੂੰ, ਨਾਲੇ ਆ ਵਿਖਾ ਦੇ। ਆਵੇ ਐ ਵਿਖਾ ਨਾ, ਦੇਖ ਕੀ ਲਿਖਿਆ ਤੇਰੀ ਸ਼ਰਟ ਤੇ। ਦੇਖੋ ਸਾਰੇ ਮਨਵਿੰਦਰ ਦੀ ਸ਼ਰਟ ਤੇ ਕਿੰਨਾ ਸੋਹਣਾ ਲਿਖਿਆ ਹਨਾ, ਖੇਤ, ਪਿੰਡ, ਕਬੱਡੀ, ਨਜ਼ਾਰੇ, ਕਿਸਾਨ, ਪੰਜਾਬ, ਗੱਭਰੂ, ਮੱਕੀ ਦੀ ਰੋਟੀ, ਪੰਜ ਦਰਿਆ।
ਤਬੜ।
ਕਿੰਨੀ ਸੋਹਣੀ ਸ਼ਰਟ ਪਾਈ ਮਨਵਿੰਦਰ ਨੇ ਹਨਾ।
ਮੇਰੀ ਆ ਸਭ ਤੋਂ ਸੋਹਣੀ ਦਾ।
ਹਾਂ, ਇਹਨੇ ਪਾਈ ਆਵੇ। ਮੰਨੂ ਨੇ ਕਿਹੜੀ ਸ਼ਰਟ ਪਾਈ ਆ? ਮੰਨੂ ਵੀ ਦਿਖਾਊਗੀ। ਮੰਨੂ ਨੇ ਪਾਈ ਆ ਸਿੱਧੂ ਮੂਸੇ ਵਾਲੀ ਸ਼ਰਟ। ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬੱਲੀਏ।
ਟੱਪ ਆਟਾ ਆਟਾ ਦੀਦੀ ਆਟਾ
ਆਪਾਂ ਬॉयਜ਼।
ਹਰਿੰਦਰ ਕੋਲ ਵੀ ਹੁੰਦੀ ਸੀ, ਹੁਣ ਆਉਣੋਂ ਹਟ ਗਈ ਆ ਨਾ ਹਰਿੰਦਰ।
ਦੀਦੀ ਆਟਾ।
ਬॉयਜ਼, ਆਪਾਂ ਵੀ ਬॉयਜ਼।
ਹਰਮਨ ਦੀ ਵੀ ਸੀਗੀ, ਹਰਿੰਦਰ ਦੀ ਵੀ ਸੀਗੀ।
ਹਰਿੰਦਰ ਆ ਗਿਆ ਦਵਾਈ ਲੈ ਕੇ ਤੇ ਹੁਣ ਦੋਵੇਂ ਕਿਵੇਂ ਹਰਿੰਦਰ ਨੇ ਪੂਰੇ ਖੁਸ਼ ਆ। ਦੇਖੋ ਇਹਨਾਂ ਦੀ ਮਸਤੀ ਚੱਲ ਰਹੀ, ਇੱਧਰ ਵੇਖੋ। ਨਾ ਹਰਿੰਦਰ, ਤੰਗ ਨਾ ਕਰ। ਮੰਨੂ ਬਹੁਤ ਮਿਸ ਕਰ ਰਹੀ ਸੀ ਤੈਨੂੰ, ਵੀਰਾ ਕਦੋਂ ਆਊਗਾ, ਵੀਰਾ ਕਦੋਂ
ਜਾਂ ਫਿਰ ਉਹ ਥੱਲੇ ਦੀ ਬਣਦਾ ਹੈ।
ਨਹੀਂ, ਜਿਹਨੇ ਹੁਣ ਇੱਧਰ ਮੁੜਨਾ, ਉਹਨੂੰ ਵੇਖਣਾ ਪੈਣਾ। ਜਿਹੜਾ ਹੁਣ ਅੱਗੋਂ ਪਿੱਛੇ ਤੁਰਿਆ ਆਉਂਦਾ, ਉਹ ਤਾਂ ਵਧੀਆ ਤੁਰਿਆ ਆਉਂਦਾ।
ਵੱਡੇ ਰੋਡ ਤੇ ਜਿਹੜਾ ਜੇ ਮਾਰ ਕੇ ਹੋ ਗਿਆ ਫੇਰ ਕੱਟ ਕੇ ਫੇਰ ਇੱਥੇ ਹੁਣ ਬਣਦਾ।
ਚੱਲ ਆ ਜਾ।
ਆ ਵੇ ਇੱਧਰ ਬਾਏ ਕਰ ਦੇ।
Bye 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 bye, hello guys, hello.
ਲੈ ਲੈ ਇਹ ਤੋਂ ਕਰਾਉ।
ਚਿਕ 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 ਲੈ ਦੇ।
ਆਹ
ਚਿੱਕੀ ਚਿੱਕੀ
ਕਰਾਉਣ
ਚਿੱਕੀ
ਬਾਹਰ ਗਿਆ ਤੈਨੂੰ ਟਾਈਮ ਨਾਲ ਚੱਲੋ।
ਆਇਆ
ਹੈ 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 ਕੀ ਹੋ ਗਿਆ? ਲਾਈਟ ਮੁੜ ਗਈ।
ਕੱਛੂ ਗੁੰਮਟ ਡਾਡਾ ਡੱਗੀ ਡਾਟ ਟਾਟ
ਵਧੀਆ ਅਸਲੀ ਐ ਰੰਗ ਕਰਕੇ ਪੱਕੇ ਫੇਰ ਉਹਦਾ ਝਾੜ ਆਉਂਦਾ।
ਆ ਫੇਰ
ਟਾਟ
ਜਿਹੜਾ ਸਵਾਜ ਹੀ ਬਣ ਗਿਆ ਉਹਦਾ
ਉਹ ਨਹੀਂ।
ਟਾਟ।
ਫਿਰ ਘਟ ਜਾਂਦਾ ਕੰਮ।
ਹਾਂ
ਵਧੀਆ ਨਹੀਂ ਰਹਿੰਦਾ।
ਕਹਿ ਦੋ ਬਾਏ।
ਜਗਣਾ ਜਾਈ
ਪੱਠੇ ਜਿਹੇ ਤਾਂ ਚੰਗੇ ਹੈ ਨਾ, ਟਾਈਮ ਪਾਈ ਦੇ।
ਆ ਫੇਰ ਹੋਵੇ।
ਹਾਂਜੀ, ਆਪਾਂ ਧਾਰਾਂ ਚੋਲੀਆਂ, ਧਾਰਾਂ ਆਪਾਂ ਚੋਲੀਆਂ, ਬਾਕੀ ਸਾਰੇ ਕੰਮ ਕਾਰ ਆ ਜਿਹੜੇ ਆਪਾਂ ਕਰ ਲਏ ਆ।
ਜਿਹੜੇ ਆਪਣੇ ਛੋਟੇ ਛੋਟੇ ਦੋ ਬੱਚੇ ਆਏ ਸੀ ਮਾਮਾ ਜੀ ਦੇ ਨਾਲ, ਉਹ ਵੀ ਚਲੇ ਗਏ। ਹੁਣ ਉਹ ਖੇਡਣ ਹੀ ਆਉਂਦੇ ਹੁੰਦੇ, ਥੋੜ੍ਹੇ ਜਿਹੇ ਦਿਨਾਂ ਬਾਅਦ ਮਾਮਾ ਜੀ ਉਹਨਾਂ ਨੂੰ ਲੈ ਆਉਂਦੇ ਹੁੰਦੇ ਆ ਖੇਡਣ ਵਾਸਤੇ, ਕਿਉਂਕਿ ਇੱਥੇ ਨੇੜੇ ਹੀ ਪਿੰਡ ਆ ਉਹਨਾਂ ਦਾ ਮਾਮਾ ਜੀ ਕਾ। ਥੋੜ੍ਹੇ ਹੀ ਦਿਨਾਂ ਬਾਅਦ ਆ ਜਾਂਦੇ ਹੁੰਦੇ ਖੇਡਣ ਵਾਸਤੇ। ਤੇ ਉਹ ਖੇਡ ਕੇ 1.5-2 ਘੰਟੇ ਖੇਡ ਗਏ ਆ ਬੱਚਿਆਂ ਦੇ ਨਾਲ, ਖੇਡ ਕੇ ਤੇ ਹੁਣ ਚਲੇ ਗਏ ਆ। ਤੇ ਆਪਾਂ ਬਸ ਹੁਣ ਉਧਰ ਰੋਟੀ ਪੱਕਦੀ ਹੈ ਚੁੱਲ੍ਹੇ ਤੇ।
ਸ਼ਰਾਰਤਾਂ ਵੀ ਕਰਕੇ ਗਏ ਆ।
ਸ਼ਰਾਰਤਾਂ ਤਾਂ ਫਿਰ ਬੱਚਿਆਂ ਨੇ ਕਰਨੀਆਂ ਹੁੰਦੀਆਂ, ਸ਼ਰਾਰਤਾਂ ਕਰਨ ਤਾਂ ਆਏ ਸੀਗੇ ਉਹ ਤੁਹਾਡੇ ਨਾਲ। ਜਦੋਂ ਤੂੰ ਛੋਟਾ ਜਿਹਾ ਸੀ ਤੂੰ ਵੀ ਸ਼ਰਾਰਤਾਂ ਕਰਦਾ ਹੀ ਸੀ, ਤੂੰ ਹਜੇ ਵੀ ਸ਼ਰਾਰਤਾਂ ਕਰਦਾ, ਉਹਨਾਂ ਨਾਲੋਂ ਵੱਡਾ ਪਰ ਸ਼ਰਾਰਤਾਂ ਹਜੇ ਵੀ ਕਰ ਜਾਂਦਾ।
ਹੁਣੇ ਹੀ ਬੋਰਨਵੀਟਾ ਖੋਲ ਕੇ ਖੜਾ। ਸ਼ਰਾਰਤੀ ਹੈ ਇਹ।
ਇਸ ਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਹਾਂ।
ਬੋਰਨਵੀਟਾ ਬੋਰਨਵੀਟਾ ਤਾਂ ਕਦੋਂ ਲੈਂਦਾ?
ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਸਾਡੇ ਚੈਨਲ ਤੇ, ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ ਆ ਸਾਡੇ ਚੈਨਲ ਦੇ ਨਾਲ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ।
ਬਾਡੀ ਬਣਾਉਣ ਵਾਸਤੇ।
ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ। ਇਸ ਦੇ ਨਾਲ ਹੀ ਆਪਾਂ ਵੀਡੀਓ ਦਾ ਜਿਹੜਾ ਐਂਡ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।